ਜਿਹਦਾ ਨੰਬਰ ਆ ਗਿਆ ਉਹਨੂੰ ਨੌਕਰੀ ਮਿਲੂਗੀ, ਕਿਸੇ ਦਾ ਨੰਬਰ ਘਟਾ ਵਧਾ ਕੇ ਜਾਂ ਕੋਈ ਇਹੋ ਜਿਹਾ ਕੁਝ ਕਰਕੇ ਅਸੀਂ ਨਹੀਂ ਕਰਦੇ। ਆ ਕੱਲ ਪਰਸੋਂ ਰਿਜ਼ਲਟ ਆਏ ਨੇ ਜ਼ਿਲ੍ਹਾ ਪਰਿਸ਼ਦ ਦੇ, ਬਲਾਕ ਸਮਿਤੀ ਦੇ, ਇੱਕ ਵੋਟ ਤੇ ਵੀ ਬਹੁਤ ਸਾਰੇ ਜਿੱਤੇ ਨੇ ਵਿਰੋਧੀ ਪਾਰਟੀਆਂ ਵਾਲੇ, ਤਿੰਨ ਵੋਟਾਂ ਤੇ ਵੀ ਜਿੱਤੇ ਨੇ ਕਈ ਸੀਟਾਂ, ਚਾਰ ਤੇ ਜਿੱਤੇ ਨੇ, ਪੰਜ ਤੇ, ਦਸ ਤੇ, ਨੌਂ ਤੇ, ਗਿਆਰਾਂ ਤੇ, ਵੀਹ ਤੇ, ਪੱਚੀ ਤੇ। ਅਸੀਂ ਕਿਹਾ ਵੀ ਵੋਟਾਂ ਪ੍ਰੋਪਰ ਗਿਣੋ, ਜੇ ਇੱਕ ਵਾਲਾ ਵੀ ਜੇਤੂ ਹੈ ਤਾਂ ਜੇਤੂ ਦਿਓ ਉਹਨੂੰ ਕਰਾਰ। ਇਹ ਨਹੀਂ ਹੈਗਾ ਵੀ ਨਹੀਂ ਧੱਕਾ ਕਰ ਲੋ, ਦੱਬ ਲੋ, ਇਹ ਫਲਾਣਾ ਤੇ ਪਹਿਲਾਂ ਤਾਂ ਅਨਾਉਂਸਮੈਂਟ ਹੀ ਕਰ ਦਿੰਦੇ ਸੀ ਜਿੱਤ ਗਏ ਵੀ ਜਿੱਤ ਗਏ, ਜਾਓ ਭਾਜੋ ਤੁਸੀਂ ਘਰੇ ਜਾਓ, ਜਿੱਤ ਗਏ। ਇਹਦਾ ਕੀ ਫਾਇਦਾ ਹੋਇਆ ਫਿਰ? ਜੇ ਤੁਸੀਂ ਕਿਸੇ ਨੂੰ ਹੋਰ ਨੂੰ ਖੇਡਣ ਹੀ ਨਹੀਂ ਦੇਣਾ, ਫਿਰ ਕਾਹਦੇ ਵਾਸਤੇ ਵੋਟਾਂ ਪਾਉਣੀ ਹੈ? ਫਿਰ ਉਹਨਾਂ ਨੂੰ ਵੀ ਪ੍ਰਚਾਰ ਕਰ ਲੈਣ ਦਿਓ, ਲੋਕਾਂ ਦਾ ਫਤਵਾ ਲੈਣ ਦਿਓ। ਲੋਕ ਨੇ, ਲੋਕ ਸਭ ਸਭ ਕੁਝ ਸੱਚ ਦੱਸ ਦਿੰਦੇ, ਭਾਈ ਇਹਨੂੰ ਅਸੀਂ ਪਸੰਦ ਕਰਦੇ ਹਾਂ, ਇਹਨੂੰ ਨਹੀਂ ਕਰਦੇ। ਅਸੀਂ ਵੀ ਕਿਸੇ ਸਮੇਂ ਨਵੇਂ ਸੀ, ਅਸੀਂ ਵੀ ਗਏ ਲੋਕਾਂ 'ਚ, ਲੋਕਾਂ ਨੇ ਸਾਨੂੰ ਵੋਟਾਂ ਪਾਤੀਆਂ, ਤਾਂ ਹੁਣ ਤਜਰਬੇਕਾਰ ਹੋ ਗਏ ਅਸੀਂ। ਜੇ ਅਸੀਂ ਕੱਲ ਨੂੰ ਕੰਮ ਕਰਾਂਗੇ, ਵਧੀਆ ਕਰਾਂਗੇ, ਤਾਂ ਤੁਸੀਂ ਦੁਬਾਰੇ ਸਾਨੂੰ ਫਤਵਾ ਦੇ ਦੋਗੇ। ਨਹੀਂ ਕਰਾਂਗੇ, ਕੋਈ ਆਪਦੇ ਨਿੱਜ ਵਾਸਤੇ ਕਰਾਂਗੇ ਕੰਮ ਜਾਂ ਕੋਈ ਆਪਦੀਆਂ ਰਿਸ਼ਤੇਦਾਰੀਆਂ ਜਾਂ ਆਪਦੇ ਚਮਚਿਆਂ ਦੇ ਹੱਕਾਂ 'ਚ ਫੈਸਲੇ ਸੁਣਾਵਾਂਗੇ, ਤਾਂ ਬਿਲਕੁਲ ਉਵੇਂ ਜਿਵੇਂ ਸਾਡੇ ਹੱਥਾਂ 'ਚੋਂ ਪੈਨ ਖੋਹ ਕੇ ਲੋਕ ਕਿਸੇ ਹੋਰ ਦੇ ਹੱਥਾਂ 'ਚ ਫੜਾ ਦੇਣਗੇ, ਜਿਵੇਂ ਉਹਨਾਂ ਤੋਂ ਖੋਹ ਕੇ ਸਾਨੂੰ ਦਿੱਤਾ। ਇਹ ਤਾਂ ਸਿੱਧਾ ਜਿਹਾ ਸੌਦਾ ਹੈ। ਸੋ ਇਸ ਕਰਕੇ ਪੰਜਾਬ ਜਿਹੜਾ ਬੜੀ ਫਰਟਾਈਲ ਧਰਤੀ ਹੈ, ਉਪਜਾਊ ਧਰਤੀ ਹੈ, ਗੁਰੂਆਂ ਦਾ ਵਰਦਾਨ ਪ੍ਰਾਪਤ ਧਰਤੀ ਹੈ। ਹਰ ਪਿੰਡ 'ਚ ਸ਼ਹੀਦਾਂ ਦਾ ਕੋਈ ਨਾ ਕੋਈ ਗੇਟ ਬਣਿਆ, ਕੋਈ ਬੁੱਤ ਲੱਗਿਆ, ਬੜੀ ਸ਼ਹੀਦਾਂ ਦੀ ਅਸ਼ੀਰਵਾਦ ਪ੍ਰਾਪਤ ਧਰਤੀ ਹੈ, ਫਕੀਰਾਂ ਦੀ ਧਰਤੀ ਹੈ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਦੀ ਧਰਤੀ ਹੈ। ਇਸ ਧਰਤੀ ਤੇ ਕੋਈ ਜੰਮ ਪਿਆ ਤਾਂ ਉਹ ਭੁੱਖਾ ਨਹੀਂ ਮਰਦਾ। ਇਹ ਧਰਤੀ ਤਾਂ ਅੰਨ ਦਾਤਿਆਂ ਦੀ ਧਰਤੀ ਹੈ। ਦਾਤਿਆਂ ਦਾਤਿਆਂ ਤੋਂ ਤਾਂ ਲੋਕ ਮੰਗਦੇ ਆ, ਦਾਤੇ ਤਾਂ ਦਾਤਾਂ ਵੰਡਣ ਵਾਲੇ ਹੁੰਦੇ ਆ। ਵਿੱਚ ਦੀ ਚਲੋ ਮਾੜੀਆਂ ਸਰਕਾਰਾਂ ਆ ਗਈਆਂ, ਉਹਨਾਂ ਨੇ ਚਿੱਟੇ ਚੁੱਟੇ ਤੇ ਲਾ ਤੇ ਜਾਂ ਜਵਾਕਾਂ ਨੂੰ ਭਟਕਾ ਲਿਆ, ਜਾਂ ਹੁਣ ਜਦੋਂ ਖਜ਼ਾਨਾ ਮੰਤਰੀ ਵੀ ਕਹੀ ਜਾਊਗਾ ਪੰਜ ਸਾਲ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਬੱਚੇ ਤਾਂ ਬਾਹਰ ਭੱਜਣਗੇ। ਮਾਪੇ ਕਹਿੰਦੇ ਪੁੱਤ ਤਾਂ ਖਜ਼ਾਨਾ ਖਾਲੀ ਹੈ। ਇੱਕ ਬਿਆਨ ਨਾਲ, ਲੀਡਰ ਦੇ ਇੱਕ ਬਿਆਨ ਨਾਲ ਬਹੁਤ ਸਾਰੇ ਘਰਾਂ ਦਾ ਭਵਿੱਖ ਬਦਲ ਜਾਂਦਾ। ਚੱਕ ਕੇ ਬਿਆਨ ਦੇਤਾ, ਪ੍ਰਾਈਵੇਟ ਬੱਸਾਂ ਨੂੰ ਅਸੀਂ ਨਿੱਜੀਕਰਨ ਕਰ ਦਿਆਂਗੇ ਜੀ, ਕੇਂਦਰੀਕਰਨ ਕਰ ਦਿਆਂਗੇ, ਚਲੋ ਜੀ ਸਾਰੇ ਬੱਸਾਂ ਵੇਚ ਜਾਂਦੇ ਜੀ। ਸਾਡੇ ਦੋਸਤ ਨੇ ਇੱਕ ਕੈਨੇਡਾ ਰਹਿੰਦੇ ਨੇ, ਉਹਨਾਂ ਬੜੀ ਵਧੀਆ ਵੱਡੀ ਟਰਾਂਸਪੋਰਟ ਸੀਗੀ। ਉਹ ਕਹਿੰਦੇ ਇੱਕ ਬਾਦਲ ਦੇ ਇੱਕ ਬਿਆਨ ਨੇ ਸਾਡਾ ਸਾਰਾ ਟਰਾਂਸਪੋਰਟ ਦਾ ਧੰਦਾ ਤਬਾਹ ਕਰਕੇ ਰੱਖਤਾ। ਉਹਨੇ ਕਹਿਤਾ ਸਾਰੀਆਂ ਨਿੱਜੀ ਬੱਸਾਂ ਦਾ ਕੇਂਦਰੀਕਰਨ ਕਰਾਂਗੇ। ਉਹ ਕਹਿੰਦੇ ਸਾਡੇ ਘਰ ਦੇ ਕਹਿੰਦੇ ਭਾਈ ਬੱਸਾਂ ਹੁਣ ਵਿਕਣਗੀਆਂ, ਤੂੰ ਉਹਦਾ ਕੈਨੇਡਾ ਲੰਘ ਜਾ। ਕਹਿੰਦਾ ਫਿਰਦੇ ਆ ਕੈਨੇਡਾ 'ਚ, ਨਾ ਕੋਈ ਨਿੱਜੀਕਰਨ ਕੀਤਾ, ਕੇਂਦਰੀਕਰਨ ਤਾਂ ਕਾਹਦਾ ਕਰਨਾ ਸੀ, ਉਹਦਾ ਬਾਦਲੀਕਰਨ ਕਰਤਾ, ਸਾਰੀਆਂ ਬੱਸਾਂ ਆਪ ਲੈ ਲੀਆਂ, ਚਲੋ ਜੀ, ਸਾਰੇ ਰੂਟ ਆਪ ਲੈ ਲਏ, ਚਲੋ ਜੀ।
ਜਦੋਂ ਲੀਡਰ ਜਿਹੜਾ ਨਾ ਉਹ ਵਪਾਰੀ ਬਣ ਜੇ, ਜਿਸ ਦੇਸ਼ ਕਾ ਰਾਜਾ ਵਪਾਰੀ ਉਸ ਦੇਸ਼ ਕੀ ਜਨਤਾ ਭਿਖਾਰੀ। ਜਦੋਂ ਰਾਜਾ ਹੀ ਵਪਾਰ ਕਰਨ ਲੱਗ ਗਿਆ, ਫਿਰ ਉਹ ਕਿਹਨੂੰ ਹੋਰ ਨੂੰ ਕਿਹਨੂੰ ਕਰਨ ਦੇਊਗੇ ਜੀ ਵਪਾਰ ਉਹ? ਜਦੋਂ ਰਾਜੇ ਦੀਆਂ ਬੱਸਾਂ ਚੱਲਦੀਆਂ ਹੋਣ, ਫਿਰ ਉਹ ਹੋਰ ਕਿਹਨੂੰ ਪਾਉਣ ਦੇਊਗਾ? ਮਿੰਨੀ ਬੱਸਾਂ ਦੇ ਰੂਟ ਕਿਉਂ ਪਾਉਣ ਦੇਊਗਾ ਉਹ? ਫਿਰ ਦੋ ਮਿੰਟ ਤੁਹਾਡੇ ਮੂਹਰੇ ਲਾ ਲੂਗਾ, ਦੋ ਮਿੰਟ ਤੁਹਾਡੇ ਪਿੱਛੇ ਲਾ ਲੂਗਾ, ਤੁਹਾਨੂੰ ਬਰਗਰ ਦੀ ਟਿੱਕੀ ਵਾਂਗੂ ਐਂ ਦੱਬੀ ਫਿਰਨਗੇ ਉਹ ਆਲੇ ਦੁਆਲੇ। ਹਾਂ।